ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠਦੀਆਂ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਜਿਹੜੀਆਂ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਮੈਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣਾ ਤਾਂ ਨਾਲ ਦੀ ਨਾਲ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਜਿਹੜੀਆਂ ਭੈਣਾਂ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਜਾਂ ਬੱਚੇ ਫੋਨ ਦੇ ਉੱਪਰ ਜ਼ਿਆਦਾ ਗੇਮਾਂ ਖੇਡਦੇ ਆ, ਤਾਂ ਉਹ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ, ਭਾਵੇਂ ਹੈਲੋ ਭੇਜ ਦਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਹੋ ਜੇ। ਫਿਰ ਤੁਹਾਡੇ ਕੋਲੇ ਆਪਣੇ ਦੋ ਚੈਨਲ ਆ, ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣਗੀਆਂ, ਤੁਹਾਡੇ WhatsApp ਤੇ ਸ਼ੋਅ ਹੋ ਜਾਇਆ ਕਰੂਗੀ। ਠੀਕ ਆ, ਵੀਡੀਓ ਹੋਰ ਕੋਈ ਵੀ ਵੀਡੀਓ ਨਹੀਂ ਪੈਂਦੀ ਉਹਦੇ ਵਿੱਚ, ਇਕੱਲੀ ਸਿਲਾਈ ਦੀ ਜਾਂ ਕਟਾਈ ਦੀ ਵੀਡੀਓ ਪੈਂਦੀ ਆ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਲੇਡੀਜ਼ ਪਲਾਜੋ ਦਾ ਹੈਗਾ, ਅੱਗੋਂ ਬੈਲਟ ਆ, ਬੈਕ ਤੇ ਇਲਾਸਟਿਕ ਵਾਲਾ। ਇਹਦੀ ਵੀਡੀਓ ਮੈਂ ਕੁਝ ਦਿਨ ਪਹਿਲਾਂ ਪਾਈ ਸੀ, ਸ਼ਾਇਦ ਪਰਸੋਂ ਕਿ ਚੌਥੇ, ਜਿਹਦੀ ਕਿ ਆਵਾਜ਼ ਕੱਟੀ ਗਈ ਸੀ ਕਿਸੇ ਪ੍ਰੋਬਲਮ ਕਰਕੇ। ਮੈਨੂੰ ਬਾਅਦ ਚ ਪਤਾ ਲੱਗਿਆ ਤਾਂ ਕਾਫੀ ਭੈਣਾਂ ਦੇ ਕਮੈਂਟ ਆਏ, ਬਾਈ ਤੁਸੀਂ ਇਹਦੀ ਦੁਬਾਰਾ ਵੀਡੀਓ ਪਾਓ। ਤਾਂ ਆਜੋ ਮੈਂ ਤੁਹਾਨੂੰ ਇੱਕ ਵਾਰੀ ਨਾਪ ਤੋਂ ਜਾਣੂ ਕਰਾ ਦਿਆਂ। ਨਾਪ ਹੈਗਾ ਇਸ ਭੈਣ ਦਾ ਸੈਂਤੀ ਇੰਚ ਲੰਬਾਈ ਆ, ਮੂਹਰੀ ਹੈਗੀ ਨੌ ਇੰਚ ਤੇ ਪੱਟ ਹੈਗਾ ਚੌਦਾਂ ਇੰਚ, ਯਾਨੀ ਕਿ ਦੂਹਰਾ ਕਰੀ ਚੱਲੋ ਇਹਨੂੰ, ਚੌਦਾਂ ਦੂਣਾ ਅਠਾਈ ਤੇ ਨੌ ਦੂਣੀ ਅਠਾਰਾਂ। ਤੇ ਹਿੱਪ ਹੈਗੀ ਇੱਥੋਂ ਆਹ ਚੀਜ਼ ਤੋਂ ਮਿਲਣੀ ਹਿੱਪ ਆਪਣੇ ਨਾ ਇੱਥੋਂ ਚੌਂਤੀ ਹਿੱਪ ਆ, ਯਾਨੀ ਕਿ ਸਤਾਰਾਂ ਇੱਕ ਪਾਸਾ।
ਕਮਰ।
ਠੀਕ ਆ, ਕਮਰ ਸੱਚ ਚੌਂਤੀ ਆ, ਲੱਕ ਆਹ ਵਾਲਾ ਹਿੱਸਾ ਇੱਥੋਂ ਧੁੰਨੀ ਤੋਂ ਨੀਚੇ ਪਾਸਾ ਮਿਲਣਾ, ਜੇ ਕਿਸੇ ਭੈਣ ਨੇ ਜਿੱਥੇ ਵੀ ਤੁਸੀਂ ਬੰਨਣਾ ਉਹ ਚੀਜ਼ ਮਿਲਣੀ। ਕਮਰ ਚੌਂਤੀ ਆ ਤੇ ਆਹ ਵਾਲੀ ਜਿਹੜੀ ਚੀਜ਼ ਆ ਇੱਥੋਂ ਇੱਥੋਂ ਆਹ ਹਿੱਸੇ ਤੋਂ ਆਹ ਛੱਡ ਕੇ ਨਾ ਇੱਥੋਂ ਜਿੱਥੇ ਮੰਨ ਕੇ ਚਲੋ ਪਜਾਮੇ ਦੀਆਂ ਜੇਬਾਂ ਆਉਂਦੀਆਂ, ਇੱਥੋਂ ਚਾਲੀ ਇੰਚ ਆ। ਤਾਂ ਇੱਕ ਵਾਰੀ ਆਪਾਂ ਕੱਪੜਾ ਸੈੱਟ ਕਰਕੇ ਵਿਛਾ ਲਿਆ ਪ੍ਰੈਸ ਮਾਰ ਕੇ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਕੱਪੜੇ ਨੂੰ ਮਿਣਨਾ ਗਾ। ਕੱਪੜੇ ਨੂੰ ਆਪਾਂ ਇੱਧਰ ਦੀ ਨਹੀਂ ਮਿਣਨਾ, ਆਹ ਦੇਖੋ ਇੱਧਰ ਦੀ ਤੁਹਾਨੂੰ ਪਤਾ ਨਹੀਂ ਲੱਗਣਾ ਹਨਾ ਵੀ ਕਿੱਧਰ ਮੀਟਰ ਆ, ਕਿੰਨੇ ਪੁਆਇੰਟ ਹੋ ਗਿਆ। ਜਦੋਂ ਆਪਾਂ ਕੱਪੜੇ ਨੂੰ ਇੱਧਰ ਦੀ ਮਿਣਾਂਗੇ ਤਾਂ ਆਪਾਂ ਨੂੰ ਪੁਆਇੰਟਾਂ ਦਾ ਵੀ ਹਿਸਾਬ ਆ ਜਾਊਗਾ ਤੇ ਮੀਟਰ ਦਾ ਵੀ ਹਿਸਾਬ ਆ ਜਾਊਗਾ। ਆਹ ਦੇਖੋ ਇੱਥੇ ਸੌ ਤੇ ਹੋ ਗਿਆ ਇੱਕ ਮੀਟਰ, ਇੰਚਾਂ ਦੇ ਵਿੱਚ ਹੋ ਗਿਆ ਉਨਤਾਲੀ। ਇੱਥੇ ਦੇਖੋ ਠੀਕ ਆ, ਇੱਕ ਸੌ ਬਿਆਲੀ, ਯਾਨੀ ਕਿ ਇੱਕ ਸੌ ਬਿਆਲੀ ਤੇ ਇੱਕ ਸੌ ਬਿਆਲੀ ਕਿੰਨਾ ਹੋ ਗਿਆ ਦੋ ਸੌ ਚੁਰਾਸੀ, ਯਾਨੀ ਕਿ ਕੱਪੜਾ ਹੈਗਾ ਇੱਕ ਮੀਟਰ ਅੱਸੀ ਪੁਆਇੰਟ ਤੇ ਚਾਰ, ਇੱਕ ਸੌ ਚੁਰਾਸੀ ਪੁਆਇੰਟ ਟੋਟਲ ਕੱਪੜਾ ਸਾਰਾ ਦੂਹਰਾ। ਇਹਦੀ ਭਾਵੇਂ ਤੁਸੀਂ ਸਲਵਾਰ ਬਣਾ ਲਓ, ਇਸ ਭੈਣ ਨੇ ਲੇਡੀਜ਼ ਪਲਾਜੋ ਬਣਾਉਣਾ ਗਾ ਬੈਲਟ ਵਾਲਾ, ਜਿਹਦੇ ਅੱਗੇ ਬੈਲਟ ਹੁੰਦੀ ਆ, ਬੈਕ ਤੇ ਇਲਾਸਟਿਕ ਹੁੰਦੀ ਆ। ਜਿਹੜੀ ਇਹਨਾਂ ਦੇ ਬੈਕ ਤੇ ਇਲਾਸਟਿਕ ਪੈਂਦੀ ਆ ਪਜਾਮਿਆਂ ਦੇ, ਉਹ ਡੇਢ ਇੰਚ ਚੌੜੀ ਹੁੰਦੀ ਆ। ਕਿਸੇ ਭੈਣ ਨੇ ਪਤਲੀ ਇਲਾਸਟਿਕ ਨਹੀਂ ਪਾਉਣੀ, ਇੱਕ ਇੱਕ ਇੰਚ ਵਾਲੀ ਹੁੰਦੀ ਆ, ਇੱਕ ਸਵਾ ਇੰਚ ਵਾਲੀ, ਇੱਕ ਡੇਢ ਵਾਲੀ, ਡੇਢ ਇੰਚ ਚੌੜੀ ਇਲਾਸਟਿਕ ਪੈਂਦੀ ਆ। ਭੈਣਾਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣ।
ਠੀਕ ਆ। ਤੇ ਮਗੀਬਾ ਦੀ ਇਲਾਸਟਿਕ ਲਿਆ ਕਰੋ ਵਧੀਆ, ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਉਹ ਪੂਰਾ ਫੁੱਲ ਰੋਲ ਲੈ ਲਿਆ ਕਰੋ। ਜਿਹੜੀਆਂ ਭੈਣਾਂ ਕੋਲ ਥੋੜ੍ਹਾ ਕੰਮ ਹੁੰਦਾ, ਚਲੋ ਆਪਦੇ ਆਪਦੇ ਬਣਾਉਣੇ, ਉਹ ਫਿਰ ਖੁੱਲ੍ਹੀ ਇਲਾਸਟਿਕ ਲੈ ਲਿਆ ਕਰੋ, ਹਨਾ। ਇਹ ਮੇਰੇ ਖਿਆਲ ਪੰਦਰਾਂ ਤੋਂ ਵੀਹ ਰੁਪਏ ਮੀਟਰ ਮਿਲ ਜੂ ਤੁਹਾਨੂੰ ਖੁੱਲ੍ਹੀ। ਤਾਂ ਜਿਹੜੀ ਇਸ ਤੋਂ ਘੱਟ ਵਾਲੀ ਆ ਜਾਂਦੀ ਆ ਉਹ ਸਵਾ ਇੰਚੀ, ਉਹ ਵੀ ਇਸ ਭਾਈ ਆ, ਫਿਰ ਇੱਕ ਇੰਚ ਵਾਲੀ ਆਉਂਦੀ ਆ। ਰੇਟ ਤਕਰੀਬਨ ਰੁਪਈਏ ਦੋ ਰੁਪਈਏ ਦਾ ਫਰਕ ਹੁੰਦਾ, ਪਰ ਜਿਹੜੀਆਂ ਭੈਣਾਂ ਕੋਲ ਕੰਮ ਹੁੰਦਾ ਉਹ ਪੂਰਾ ਫੁੱਲ ਰੋਲ ਲੈ ਲਿਆ ਕਰੋ। ਮਗੀਬਾ ਦੀ ਇਲਾਸਟਿਕ ਲੈਣੀ ਆ ਆਪਾਂ ਨੇ, ਵਧੀਆ ਵਾਲੀ, ਨੀਲੇ ਵਾਲੀ, ਠੀਕ ਆ। ਤਾਂ ਆਜੋ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ ਕੱਟਣਾ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਟਾਂਗੇ। ਮੈਂ ਕੰਨੀ ਅੱਜ ਲਾਉਣ ਲੱਗਿਆ, ਉਸ ਦਿਨ ਮੈਂ ਕੰਨੀ ਕੱਟ ਕੇ ਵੀਡੀਓ ਪਾਉਣ ਸ਼ੁਰੂ ਕੀਤੀ ਸੀ, ਪਰ ਚਲੋ ਵਧੀਆ ਹੀ ਹੁੰਦਾ ਜਿਹੜਾ ਹੁੰਦਾ ਹਨਾ, ਉਹਦੀ ਆਵਾਜ਼ ਵੀ ਨਹੀਂ ਆਏਗੀ। ਤਾਂ ਕੰਨੀ ਆਪਾਂ ਇਹਦੀ ਕੱਟਾਂਗੇ ਪਹਿਲਾਂ, ਸਾਰੀ ਕੰਨੀ ਲਾ ਲੈਂਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਭੈਣਾਂ ਕਮੈਂਟ ਕਰਿਆ ਕਰੋ, ਜੇ ਸਮਝ ਲੱਗਦੀ ਆ ਤਾਂ ਵੀ, ਜੇ ਨਹੀਂ ਲੱਗਦੀ ਤਾਂ ਵੀ, ਹਨਾ, ਤਾਂ ਕਿ ਮੈਂ ਵੀਡੀਓ ਦੁਬਾਰੇ ਪਾ ਸਕਾਂ। ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਲੱਗੀ ਉਹ ਆਪਾਂ ਦੁਬਾਰੇ ਬਰੀਕੀ ਦੇ ਨਾਲ ਉਹ ਚੀਜ਼ ਨੂੰ ਮੈਂ ਸਮਝਾ ਸਕਾਂ। ਸਭ ਤੋਂ ਪਹਿਲਾਂ ਆਪਾਂ ਨੇ ਕਾਣ ਕੱਢਣਾ ਇਹਦਾ ਇੱਥੋਂ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਕੱਪੜੇ ਦੇ ਵਿੱਚ ਕਾਣ ਆ, ਉਹਨੂੰ ਕਿਵੇਂ ਕੱਢਿਆ। ਜੇ ਕੱਪੜੇ ਦੇ ਵਿੱਚ ਹੀ ਕਾਣ ਆ, ਸਪੋਜ਼ ਕਰੋ, ਆਹ ਦੇਖੋ ਜਿਵੇਂ ਮੇਰਾ ਕੁੜਤਾ, ਇਹ ਬਿਲਕੁਲ ਸਿੱਧਾ, ਮਾੜਾ ਮੋਟਾ ਕੱਟਣ ਦੇ ਵਿੱਚ ਟੇਢਾ ਹੋਇਆ ਤੇ ਇਹ ਗੁਣੀਆਂ ਕੱਢ ਦੂ। ਜੇ ਕੱਪੜੇ ਦੇ ਵਿੱਚ ਸਾਰੇ ਦੇ ਵਿੱਚ ਹੀ ਕਾਣ ਆ ਫਿਰ ਉਹ ਨਿਕਲਦਾ ਨਹੀਂ ਹੁੰਦਾ। ਜੇ ਕਿਸੇ ਭੈਣ ਨੂੰ ਇਹ ਹੋਊ ਨਾ ਵੀ ਟੇਲਰਾਂ ਕੋਲੇ ਕੋਈ ਤਰੀਕਾ ਹੋਊਗਾ ਜਾਂ ਕੋਈ ਹੋਰ, ਹਨਾ, ਇਸ ਤਰ੍ਹਾਂ ਕੁਛ ਨਹੀਂ ਹੁੰਦਾ ਹੈਗਾ। ਤਾਂ ਕੱਪੜੇ ਦੇ ਵਿੱਚ ਜਿਹੜਾ ਵਿੱਚ ਕਾਣ ਹੋਊਗਾ ਉਹ ਵਿੱਚ ਹੀ ਰਹੂਗਾ। ਆਜੋ ਆਪਾਂ ਇੱਥੋਂ ਸ਼ੁਰੂ ਕਰੀਏ। ਮੈਂ ਮਾੜਾ ਮੋਟਾ ਵੱਧ ਘੱਟ ਕੱਟਿਆ ਆਪਣਾ, ਇਹ ਨਿਕਲ ਜੂ ਇੱਥੋਂ, ਇਹ ਇਸ ਤਰ੍ਹਾਂ ਬਿਲਕੁਲ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਨਿਸ਼ਾਨ ਆਪਾਂ ਇੱਧਰ ਲਾਉਣਾ ਕਿ ਇੱਧਰ, ਆਪਾਂ ਬਾਹਰਲੇ ਪਾਸੇ ਨਿਸ਼ਾਨ ਲਾਉਣਾ ਗਾ। ਜੇ ਤੁਹਾਨੂੰ ਫੁੱਟਾ ਇਸ ਤਰ੍ਹਾਂ ਦਾ ਨਹੀਂ ਮਿਲਦਾ ਗੁਲਾਈ ਵਾਲਾ ਤਾਂ ਚੌਰਸ ਲੈ ਲਿਆ ਕਰੋ ਭਾਵੇਂ, ਕੋਈ ਦਿੱਕਤ ਨਹੀਂ, ਕਿਉਂਕਿ ਕਾਫੀ ਸ਼ਹਿਰਾਂ ਵਿੱਚੋਂ ਕਾਫੀ ਚੀਜ਼ਾਂ ਨਹੀਂ ਮਿਲਦੀਆਂ। ਜੇ ਨਹੀਂ ਗੁਲਾਈ ਵਾਲਾ ਮਿਲਦਾ ਤਾਂ ਚੌਰਸ ਲੈ ਲਿਆ ਕਰੋ, ਉਹਦੀ ਕੋਈ ਦਿੱਕਤ ਨਹੀਂ ਗੀ ਆਪਾਂ ਨੂੰ। ਹੁਣ ਜਿਹੜਾ ਆਪਾਂ ਨੂੰ ਇਹਨੂੰ ਪੌਣਾ ਇੰਚ ਡਾਊਨ ਕਰਨਾ ਇੱਥੋਂ ਦੋ ਇੰਚ ਛੱਡ ਕੇ ਇਸ ਤਰ੍ਹਾਂ, ਤਾਂ ਕਿ ਮੂਹਰਲੇ ਅਗਲੇ ਪਾਸਿਓਂ ਆਪਾਂ ਜਿਹੜੀ ਆਹ ਚੀਜ਼ ਘਟਾਉਣੇ ਆ ਉਹ ਬਿਲਕੁਲ ਸਹੀ ਆ ਜੇ। ਇਹ ਆ ਲਓ, ਇਹਨੂੰ ਆਪਾਂ ਸਾਈਡ 'ਤੇ ਰੱਖਾਂਗੇ। ਹੁਣ ਦੂਜੇ ਪਜਾਮੇ ਦੇ ਤਾਂ ਆਪਾਂ ਦੋ ਇੰਚ ਛੱਡਦੇ ਹੁੰਨੇ ਆ ਵੀ ਲਾਸਟਿਕ ਪਾਉਣੀ ਆ, ਇੱਥੋਂ ਦੋ ਇੰਚ ਛੱਡਦੇ ਹੁੰਦੇ ਆ ਨਾ, ਇਹਦੇ ਆਪਾਂ ਇੱਕ ਇੰਚ ਤਾਂ ਕੱਢਾਂਗੇ ਬੈਲਟ ਦਾ ਫੀਤਾ, ਤਾਂ ਕਿ ਇਹਨਾਂ ਦੇ ਬੈਲਟ ਲੱਗੂਗੀ ਮੂਹਰੇ, ਜਿਵੇਂ ਪੈਂਟਾਂ ਦੇ ਬੈਲਟ ਲੱਗਦੀ ਹੁੰਦੀ ਆ। ਇਸ ਤਰ੍ਹਾਂ ਕਰਕੇ ਇੱਕ ਇੰਚ ਫੀਤਾ ਕੱਢਿਆ ਆਪਾਂ ਨੇ। ਲੰਬਾਈ ਕਿੰਨੀ ਹੈ ਇਸ ਭੈਣ ਦੀ? ਸੈਂਤੀ ਇੰਚ ਤਿਆਰ। ਵੱਧ ਕਿੰਨਾ ਰੱਖਣਾ? ਤਿੰਨ ਇੰਚ ਵੱਧ। ਤਰਪਾਈ ਕਰਾਂਗੇ ਨਾ, ਸੈਂਤੀ ਤੇ ਤਿੰਨ ਚਾਲੀ। ਜੇ ਕਿਸੇ ਭੈਣ ਦਾ ਤੁਹਾਡੇ ਕੋਲ ਪਲਾਜੋ ਆਇਆ ਨਾਪ ਵਾਲਾ, ਤਾਂ ਤੁਸੀਂ ਜਿੰਨੇ ਵੀ ਉਹਦੀ ਪਲਾਜੋ ਦੀ ਝੋਲੀ ਆ ਅਗਲੀ ਆ, ਸਪੋਜ਼ ਕਰੋ ਬਾਰਾਂ ਤਾਂ ਤੁਸੀਂ ਦਸ ਰੱਖ ਲੈਣੀ ਆ, ਜੇ ਗਿਆਰਾਂ ਤਾਂ ਤੁਸੀਂ ਨੌ ਰੱਖ ਲੈਣੀ ਆ। ਜੇਕਰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਤਾਂ ਆਹ ਪਿਆ ਆਪਣਾ ਲੰਬਾਈ ਵਾਲਾ ਮੇਨ ਨਿਸ਼ਾਨ, ਤੁਸੀਂ ਇੱਥੋਂ ਲੈ ਕੇ ਸੈਂਤੀ ਦੇ ਵਿੱਚੋਂ ਕੀ ਕਰਨਾ, ਗਿਆਰਾਂ ਇੰਚ ਘਟਾਉਣਾ। ਸੈਂਤੀਆਂ 'ਚੋਂ ਦਸ ਕੱਢੇ ਛੱਬੀ, ਛੱਬੀਆਂ 'ਚੋਂ ਇੱਕ ਹੋਰ ਕੱਢ ਦਿਓ ਪੱਚੀ ਇੰਚ। ਜਿੰਨਾ ਭੈਣਾਂ ਦਾ ਸਰੀਰ ਮੇਰੇ ਵਾਂਗੂ ਆ, ਨਾ ਬਾਹਲਾ ਭਾਰਾ ਨਾ ਬਾਹਲਾ ਪਤਲਾ, ਉਹਨਾਂ ਦੇ ਤਰੀਕਾ ਕੰਮ ਕਰਦਾ। ਜੇ ਕਿਸੇ ਭੈਣ ਦਾ ਸਰੀਰ ਜ਼ਿਆਦਾ ਭਾਰਾ, ਤੁਸੀਂ ਗਿਆਰਾਂ ਦੀ ਬਜਾਏ ਸਾਢੇ ਗਿਆਰਾਂ, ਜੇ ਹੋਰ ਜ਼ਿਆਦਾ ਭਾਰਾ ਤਾਂ ਬਾਰਾਂ ਇੰਚ ਵੀ ਘੱਟ ਕਰ ਸਕਦੇ ਹੋ। ਇੱਥੋਂ ਤੁਸੀਂ ਕੱਟਣ ਤੋਂ ਪਹਿਲਾਂ ਚੈੱਕ ਕਰ ਸਕਦੇ ਹੋ ਝੋਲੀ ਤੁਹਾਡੀ ਕਿੰਨੀ ਬਣ ਕੇ ਰਹੂਗੀ ਅਗਲੀ।
ਬਿਲਕੁਲ ਸਿੱਧਾ ਇਹਨੂੰ ਲਾ ਲੈਣਾ ਦੋਨੇ ਪਾਸਿਆਂ ਦੇ ਨਾਲ। ਇੱਥੋਂ ਆਪਾਂ ਮਿਣਾਂਗੇ ਝੋਲੀ ਅਗਲੀ ਕਿੰਨੀ ਰਹੂਗੀ। ਆਹ ਦੇਖੋ ਦਸ ਆ ਨਾ, ਇਹ ਆ ਬਿਲਕੁਲ ਮੈਂ ਸਹੀ ਕਰ ਲਿਆ, ਦਸ ਝੋਲੀ ਇੱਥੋਂ ਆ ਰਹੀ ਹੈ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ। ਹੁਣ ਜਦੋਂ ਆਪਾਂ ਇੱਥੋਂ ਦਸ ਰੱਖ ਲਿਆ ਤਾਂ ਇਹਨਾਂ ਦੀ ਝੋਲੀ ਬਣ ਕੇ ਕਰਕੇ ਬੈਲਟ ਲਾ ਕੇ ਸਾਰਾ ਦਵਾ ਆ ਕੇ ਸਿਉਣ ਮਾਰ ਕੇ ਬਾਰਾਂ ਰਹਿ ਜੂਗੀ, ਤਾਂ ਉਹ ਬਿਲਕੁਲ ਸਹੀ ਆਊਗੀ ਇਸ ਭੈਣ ਦੀ। ਤਾਂ ਆਹ ਲਓ ਆਪਾਂ ਇੱਥੋਂ ਝੋਲੀ ਦਾ ਨਿਸ਼ਾਨ ਬਿਲਕੁਲ ਸੌਖਾ ਲਾਤਾ। ਜਿਹੜੀਆਂ ਭੈਣਾਂ ਦੇ ਇਹ ਚੀਜ਼ ਸਮਝ ਆ ਗਈ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਨਹੀਂ ਆਈ ਤਾਂ ਦੁਬਾਰੇ ਪੁੱਛ ਲਿਓ, ਹਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਵਿੱਚ ਕਮੈਂਟ ਵੀ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਫੇਸਬੁੱਕ ਚਲਾਉਂਦੀਆਂ ਉਹ ਫੇਸਬੁੱਕ 'ਤੇ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਇਹ ਆ ਲਓ ਆਪਾਂ ਮੇਨ ਲੰਬਾਈ ਦਾ ਨਿਸ਼ਾਨ ਲਾਤਾ। ਇੱਥੋਂ ਆਪਾਂ ਲਾਵਾਂਗੇ ਜਿੰਨਾ ਆਪਾਂ ਨੇ ਤਰਪਾਈ ਦੇ ਵਿੱਚ ਰੱਖਣਾ ਗਾ, ਬਿਲਕੁਲ ਸਿੱਧਾ, ਠੀਕ ਆ। ਆਹ ਤਿੰਨੇ ਨਿਸ਼ਾਨ ਆਪਣੇ ਲੱਗ ਗਏ। ਹੁਣ ਆਪਾਂ ਜਿਵੇਂ ਦੂਜਾ ਪਜਾਮਾ ਕੱਟਦੇ ਆਂਗੇ ਬੰਦਿਆਂ ਦਾ ਜਾਂ ਭੈਣਾਂ ਦਾ, ਹਨਾ, ਅੱਧਾ ਇੰਚ ਆਪਾਂ ਇੱਥੋਂ ਛੱਡਦੇ ਹੁੰਦੇ ਆ ਨਾ, ਤਾਂ ਇਸ ਭੈਣ ਦਾ ਪੱਟ ਜਿਹੜਾ ਉਹ ਚੌਦਾਂ ਇੰਚ ਹੈਗਾ, ਇੱਥੋਂ ਚੌਦਾਂ ਆਪਾਂ ਕਿੰਨਾ ਰੱਖਾਂਗੇ ਸਾਢੇ ਤੇਰਾਂ ਪੁਆਇੰਟ ਇੱਕ, ਪਿੱਛੇ ਤੋਂ ਵੱਧ ਪਾਵਾਂਗੇ ਆਪਾਂ ਤਾਂ ਕਿ ਝੋਲੀ ਬਿਲਕੁਲ ਸਹੀ ਆਵੇ। ਦੋ ਤੋਂ ਇੱਕ ਸੂਤ ਘੱਟ ਰੱਖਾਂਗੇ ਆਪਾਂ ਇੱਥੋਂ। ਆਹ ਵਾਲਾ ਕੱਪੜਾ ਮਿਲ ਲੈਣਾ ਆਪਾਂ ਕਿੰਨਾ ਸਵਾ ਬਾਰਾਂ, ਇੱਥੋਂ ਵੀ ਸਵਾ ਬਾਰਾਂ। ਹੁਣ ਤੁਹਾਨੂੰ ਮੈਂ ਦੱਸਾਂ ਵੀ ਇਹਨਾਂ ਦੀ ਜਿਹੜੀ ਹਿੱਪ ਆ ਉਹ ਹੈਗੀ ਦਸ ਚੌਕਾ ਚਾਲੀ, ਠੀਕ ਆ, ਤੇ ਆਹ ਕਿੰਨਾ ਹੋ ਗਿਆ ਅਠਤਾਲੀ, ਯਾਨੀ ਕਿ ਅੱਠ ਇੰਚ ਸਾਢੇ ਕੁ ਸੱਤ ਇੰਚ ਵੱਧ ਪੈ ਗਿਆ ਹਿੱਪ ਤੋਂ, ਆਹ ਚੀਜ਼ ਤੋਂ। ਹੁਣ ਤੁਸੀਂ ਕਹੋਗੇ ਬਾਈ ਇੱਥੋਂ ਇਹ ਖੁੱਲ੍ਹਾ ਹੋ ਜਾਊਗਾ, ਤਾਂ ਇਹਦੇ ਦਾ ਵੀ ਤਰੀਕਾ ਹੈਗਾ, ਇੱਥੋਂ ਬਿਲਕੁਲ ਸਿੱਧੀਆਂ ਪਲੇਟਾਂ ਪੈ ਜਾਂਦੀਆਂ। ਮੈਂ ਤੁਹਾਨੂੰ ਨਿਸ਼ਾਨ ਵੀ ਲਾ ਕੇ ਦਿਖਾਉਂਦਾ ਪਲੇਟਾਂ ਦਾ ਵੀ ਕਿਵੇਂ ਲਾਉਣਾ ਆਪਾਂ ਨੇ ਇਹਦਾ ਸੈਂਟਰ ਕਰਕੇ। ਜਿਵੇਂ ਤੁਸੀਂ ਦੂਸਰੇ ਨਿਸ਼ਾਨ ਲਾਉਣੇ ਹੁੰਦੇ ਹੋ ਨਾ, ਸਪੋਜ਼ ਕਰੋ ਇੱਕ ਨਿਸ਼ਾਨ ਆਪਾਂ ਐਂ ਲਾ ਲਿਆ, ਦੂਸਰਾ ਨਿਸ਼ਾਨ ਐਂ ਲਾ ਲਿਆ। ਚਲੋ ਆਪਾਂ ਇੱਧਰੋਂ ਲਾ ਕੇ ਦਿਖਾਉਣਾ ਤੁਹਾਨੂੰ, ਜਿੰਨਾ ਲੋੜ ਮੁਤਾਬਕ ਤੁਸੀਂ ਰੱਖਣਾ ਇਹਦਾ ਹਿੱਸਾ ਬਣ ਜਾਊਗਾ। ਜਿਵੇਂ ਲੱਕ ਤੁਹਾਡਾ ਮੰਨ ਕੇ ਚਲੋ ਇਸ ਭੈਣ ਦਾ ਚੌਂਤੀ ਆ, ਤਾਂ ਚੌਂਤੀ ਦਾ ਚੌਥਾ ਹਿੱਸਾ ਕਿੰਨਾ ਹੋ ਗਿਆ ਸਾਢੇ ਅੱਠ, ਤਾਂ ਪਲੇਟਾਂ ਪਾ ਕੇ ਤੁਹਾਡਾ ਇਹ ਇੱਥੋਂ ਸਾਢੇ ਨੌ ਚਾਹੀਦਾ ਹੁੰਦਾ ਕੱਪੜਾ। ਜਿਹੜਾ ਬਾਅਦ ਦੇ ਵਿੱਚ ਮੈਂ ਤੁਹਾਨੂੰ ਦੱਸੂ ਵੀ ਕੱਪੜਾ ਪੂਰਾ ਕਿੱਥੋਂ ਕਰਾਂਗੇ ਆਪਾਂ, ਉਹ ਤੁਹਾਨੂੰ ਬਾਅਦ ਦੇ ਵਿੱਚ ਸਮਝਾਉਣਾ। ਇੱਥੇ ਲੰਮੀਆਂ ਪਲੇਟਾਂ ਪਾ ਲਿਆ ਕਰੋ, ਅੱਗੇ ਫਰੰਟ ਤੇ ਦੋ ਪਾ ਲਿਆ ਕਰੋ, ਠੀਕ ਆ, ਤਾਂ ਕਿ ਜਿਹੜੀ ਤੁਹਾਡੀ ਇੱਥੋਂ ਫਿਟਿੰਗ ਬਿਲਕੁਲ ਸਹੀ ਓਕੇ ਆ ਜੇ। ਲੋੜ ਮੁਤਾਬਕ ਇੱਕ ਪੈਂਦੀ ਇੱਕ ਪਾਓ, ਦੋ ਪੈਂਦੀਆਂ ਦੋ ਪਾਓ, ਠੀਕ ਆ, ਜਾਂ ਦਬਾਅ ਘੱਟ ਕਰਕੇ ਦੋ ਪਾ ਲਿਆ ਕਰੋ। ਤਾਂ ਹੁਣ ਆਪਾਂ ਇੱਥੋਂ ਦੇਖਾਂਗੇ ਕਿੰਨਾ ਹੈ ਆਪਣਾ ਚੌਦਾਂ ਇੰਚ, ਆਪਾਂ ਇੱਥੋਂ ਵੀ ਰੱਖਾਂਗੇ ਚੌਦਾਂ ਇੰਚ। ਚੌਦਾਂ ਦਾ ਅੱਧ ਕਿੰਨਾ ਬਣ ਗਿਆ ਸੱਤ ਇੰਚ, ਆਪਾਂ ਨਿਸ਼ਾਨ ਲਾ ਲਿਆ ਸੱਤ ਤੇ। ਹੁਣ ਮੂਹਰੀ ਕਿੰਨੀ ਆ ਨੌ ਇੰਚ, ਯਾਨੀ ਕਿ ਸਾਢੇ ਚਾਰ ਉੱਧਰ ਰਹਿ ਜਾਊਗਾ, ਸਾਢੇ ਚਾਰ ਹੀ ਇੱਧਰ ਰਹਿ ਜਾਊਗਾ। ਇਹ ਚੀਜ਼ ਦੀ ਤੁਹਾਨੂੰ ਸਮਝ ਲੱਗ ਰਹੀ ਹੋਣੀ ਵੈਸੇ ਸੌ ਪਰਸੈਂਟ। ਜੇ ਕਿਸੇ ਭੈਣ ਨੂੰ ਫਿਰ ਵੀ ਨਾ ਲੱਗੇ ਸਮਝ ਤਾਂ ਤੁਸੀਂ ਮੈਨੂੰ ਬਾਅਦ ਦੇ ਵਿੱਚ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਤੁਸੀਂ ਵੀ ਫੋਨ ਨਹੀਂ ਚੱਕਦੇ ਜਾਂ ਕੋਈ ਹੋਰ ਹਨ, ਤਾਂ ਤੁਸੀਂ ਭੈਣ ਬਣ ਕੇ ਅੱਠ ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ। ਵੱਧ ਤੋਂ ਵੱਧ ਮੈਂ ਰੋਟੀ ਖਾ ਕੇ ਬੈਕ ਕਾਲ ਲਾ ਲੈਣਾ ਹੁੰਦਾ ਗਾ।
ਇਹ ਆ ਲਓ, ਬਿਲਕੁਲ ਸਿੱਧਾ ਨਿਸ਼ਾਨ ਲਾਉਣਾ ਆਪਾਂ, ਕੁਛ ਇਹਨੂੰ ਟੇਢਾ ਨਹੀਂ ਕਰਨਾ। ਜੇ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਸਕੇਲ ਹੈਗਾ ਫਿਰ ਤਾਂ ਇਹਦੇ ਨਾਲ ਗੋਲਾਈ ਬਣ ਜੂ ਤੁਹਾਡੀ, ਹਨਾ। ਆ ਲਓ, ਮੈਂ ਨੀਲੇ ਵਾਲੇ ਚਾਕ ਦੇ ਨਾਲ ਤੁਹਾਨੂੰ ਗੋਲਾਈ ਦਾ ਨਿਸ਼ਾਨ ਲਾ ਕੇ ਦਿਖਾਉਣਾ, ਨਹੀਂ ਤਾਂ ਹੱਥ ਨਾਲ ਵੀ ਗੋਲਾਈ ਆਪਾਂ ਦੇ ਸਕਦੇ ਹਾਂ, ਯਾਨੀ ਕਿ ਡੂੰਘਾਈ ਨਹੀਂ ਪਾਉਣੀ, ਇੱਧਰ ਡੂੰਘਾ ਨਹੀਂ ਕਰਨਾ, ਨਹੀਂ ਤੇ ਵਲ ਪੈਣਗੇ, ਝੋਲੀ ਅੰਦਰ ਨੂੰ ਥੋੜੀ ਖਿੱਚ ਮਾਰੂਗੀ। ਬਾਕੀ ਜੇ ਕਿਸੇ ਭੈਣ ਨੇ ਫੋਟੋ ਮੰਗਵਾਉਣੀ ਹੁੰਦੀ ਹੈ, ਸਕੇਲਾਂ ਦੀ ਫੋਟੋ ਮੰਗਵਾ ਲਿਆ ਕਰੋ। ਮੈਂ ਪੁੱਛਿਆ ਸੀਗਾ ਜਿਹੜੇ ਆਪਣੇ ਇਹ ਭੇਜਦੇ ਆ, ਕੋਰੀਅਰ ਵਗੈਰਾ ਕਰਦੇ ਆ ਸਰਵਿਸ, ਉਹ ਕਹਿੰਦੇ ਬਈ ਫੱਟੀਆਂ ਤੁਹਾਡੀਆਂ ਭੇਜ ਨਹੀਂ ਸਕਦੇ, ਟੁੱਟ ਜਾਣਗੀਆਂ, ਹਨਾ, ਕਿਉਂਕਿ ਅੱਗੇ ਦੇ ਅੱਗੇ ਬੰਦੇ ਹੁੰਦੇ, ਉਹ ਪਤਾ ਨਹੀਂ ਕਿਵੇਂ ਸਿੱਟਦੇ ਗੱਡੀਆਂ ਦੇ ਵਿੱਚ ਮਾਲ ਨੂੰ, ਫਿਰ ਫੱਟੀਆਂ ਟੁੱਟ ਜਾਂਦੀਆਂ। ਜਿਹੜੀਆਂ ਹੋਰ ਚੀਜ਼ਾਂ ਭੇਜਣ ਵਾਲੀਆਂ ਹੁੰਦੀਆਂ ਉਹ ਮੈਂ ਆਪ ਹੀ ਭੇਜ ਦਿੰਦਾ ਹੁੰਦਾ, ਹਨਾ। ਫੱਟੀਆਂ ਦਾ ਪਤਾ ਲਿਆ ਸੀਗਾ, ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਾਈ ਤੁਸੀਂ ਇੱਥੋਂ ਫੱਟੀਆਂ ਲੈ ਕੇ ਭੇਜ ਸਕਦੇ ਹੋ ਜਾਂ ਨਹੀਂ, ਹਨਾ। ਇਹ ਆ ਲਓ, ਆਪਾਂ ਇੱਥੋਂ ਘੱਟ ਤੋਂ ਘੱਟ ਇਹਨੂੰ ਡੂੰਘਾਈ ਦੇਣੀ ਹੁੰਦੀ ਹੈ, ਘੱਟ ਤੋਂ ਘੱਟ ਜਿੰਨੀ ਵੀ ਹੋ ਸਕਦੀ ਹੈ। ਇਹ ਇਸ ਤਰ੍ਹਾਂ ਇਹ ਲਾਈਨਿੰਗ ਵਾਲਾ ਪਲਾਜੋ ਆ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, ਜੇ ਕਿਸੇ ਭੈਣ ਨੇ ਲਾਈਨਿੰਗ ਦੀ ਕਟਾਈ ਦੇਖਣੀ ਆ ਤਾਂ ਤੁਸੀਂ ਥੋੜ੍ਹਾ ਜਿਹਾ ਫਟਾਫਟ ਕਮੈਂਟ ਕਰ ਦਿਆ ਕਰੋ, ਹਨਾ। ਵੈਸੇ ਮੈਂ ਕੋਸ਼ਿਸ਼ ਕਰੂੰਗਾ ਇਹਦੀ ਵੈਸੇ ਵੀਡੀਓ ਪਾ ਦੂੰਗਾ, ਠੀਕ ਹੈ, ਲਾਈਨਿੰਗ ਦੀ, ਤਾਂ ਕਿ ਤੁਹਾਨੂੰ ਸੌਖਾ ਹੋ ਜਾਏ ਕੱਟਣਾ, ਕਿਵੇਂ ਲਾਈਨਿੰਗ ਕੱਟਣੀ ਹੈ, ਹਨਾ, ਕਿਉਂਕਿ ਸੂਟ ਕਟਾਈ ਦੇ ਸਿਰ 'ਤੇ ਹੀ ਹੁੰਦਾ ਸਾਰਾ, ਜੇ ਆਪਣਾ ਕੱਟੇ ਹੀ ਨਾ ਸਹੀ ਹੋਊਗਾ ਤੇ ਬਣਦਾ ਵੀ ਨਹੀਂ ਸਹੀ ਹੋਊਗਾ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਇੱਥੋਂ ਤੁਸੀਂ ਕੀ ਕਰਨਾ, ਹੌਲੀ ਹੌਲੀ ਨਾ ਇਹਨੂੰ ਐਂ ਮਿਲਾਉਂਦੀ ਹੈ ਨਾ, ਹੌਲੀ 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 ਇੱਥੋਂ, ਠੀਕ ਹੈ, ਤਾਂ ਕਿ ਇੱਥੇ ਨਾ ਨੋਕ ਨਾ ਬਣੇ। ਹੁਣ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦੂੰ ਝੋਲੀ ਕਿਵੇਂ ਮਿਣਨੀ ਹੈ। ਤੁਸੀਂ ਸਪੋਜ਼ ਕਰੋ ਤੁਹਾਡਾ ਆਹ ਨਿਸ਼ਾਨ ਗਲਤ ਲੱਗ ਗਿਆ, ਤਾਂ ਇਹਦੇ ਵਿੱਚ ਇਹ ਫਾਇਦਾ ਆਪਾਂ ਨੂੰ ਇਸ ਤਰ੍ਹਾਂ ਲਾਉਣ ਦਾ, ਝੋਲੀ ਤੁਹਾਡੀ ਆਟੋਮੈਟਿਕ ਹੀ ਗਲਤ ਹੋ ਜੂ ਜੇ ਇਹ ਨਿਸ਼ਾਨ ਗਲਤ ਲੱਗ ਗਿਆ ਤਾਂ। ਆਹ ਦੇਖੋ ਹੁਣ ਗਿਆਰਾਂ ਨਾ, ਇਹ ਬੈਲਟ ਲਾ ਕੇ ਸਾਢੇ ਬਾਰਾਂ ਰਹਿ ਜੂ ਤੇ ਫਿਰ ਦਬਾਅ ਵਿੱਚ ਆ ਕੇ ਬਿਲਕੁਲ ਬਾਰਾਂ ਸਹੀ ਰਹਿ ਜੂ। ਜਦੋਂ ਪਲਾਜੋ ਬਣ ਗਿਆ, ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਇਹਦੀ ਦੁਬਾਰੇ ਵੀਡੀਓ ਪਾਉਣ ਦੀ ਵੀ ਕਿੰਨੀ ਝੋਲੀ ਰਹਿ ਗਈ ਬਣ ਕੇ, ਹਨਾ। ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਨਾਲ ਨਾਲ ਭੈਣਾਂ ਨਾ, ਲਾਈਕ ਤੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰਾਂ ਭੈਣਾਂ ਕੋਲ ਵੀ ਜਾਣਕਾਰੀ ਜਾ ਸਕੇ। ਜਦੋਂ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਦੇ ਹੋ ਫਿਰ ਮੇਰਾ ਵੀ ਦਿਲ ਕਰਦਾ ਵੀ ਵੀਡੀਓ ਪਾਉਣ ਨੂੰ, ਹਨਾ, ਵੀ ਅੱਗੇ ਅੱਗੇ ਮੈਂ ਹੋਰ ਵਧੀਆ ਵੀਡੀਓ ਪਾਵਾਂ। ਸਿਲਾਈ ਦੀਆਂ ਵੀਡੀਓ ਪਾਉਣ ਦੀ ਮੈਂ ਕੋਸ਼ਿਸ਼ ਕਰਦਾ ਰਹਿੰਦਾ, ਹੱਥ ਪੈਰ ਮੈਂ ਬਹੁਤ ਮਾਰਦਾ ਵੀ ਸਿਲਾਈ ਦੀ ਵੀਡੀਓ ਟਾਈਮ ਟੂ ਟਾਈਮ ਕੱਢ ਕੇ ਪਾਵਾਂ। ਕਈ ਵਾਰੀ ਕੋਲੇ ਕਾਰੀ ਆਪਣਾ ਕੈਮਰੇ ਵਾਲਾ ਨਹੀਂ ਹੁੰਦਾ ਜਾਂ ਕੋਈ ਹੋਰ ਦਿੱਕਤ ਆ ਜਾਂਦੀ ਆ। ਇਹ ਆ ਲਓ, ਇੱਥੋਂ ਆਪਾਂ ਇਹਦੀ ਗੋਲਾਈ ਦੇਤੀ। ਮੈਂ ਕੋਸ਼ਿਸ਼ ਕਰੂੰਗਾ ਜੇ ਆਪਣੇ ਕੋਲੇ ਮੌਕੇ ਤੇ ਕੋਈ ਹੋਇਆ ਤਾਂ ਇਹਦੀ ਵੀਡੀਓ ਵੀ ਨਾਲ ਨਾਲ ਪਾਉਣ ਦੀ, ਹਨਾ, ਤਾਂ ਕਿ ਭੈਣਾਂ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲ ਸਕੇ ਵੀ ਕਿੰਨੇ ਹਿੱਸੇ ਦੇ ਵਿੱਚੋਂ ਕਿੰਨੀ ਲਾਸਟਿਕ ਪਾਉਣੀ, ਕਿੰਨੇ ਦੇ ਵਿੱਚੋਂ ਪਲੇਟਾਂ ਪਾਉਣੀਆਂ। ਤਾਂ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟਾਂ ਦੇ ਵਿੱਚ ਜਵਾਬ ਵੀ ਦਿਆ ਕਰੋ, ਹਨਾ, ਵੀ ਤੁਹਾਨੂੰ ਸਮਝ ਲੱਗਦੀ ਆ ਕਿ ਨਹੀਂ ਲੱਗਦੀ। ਤਾਂ ਵੀਡੀਓ ਅੱਗੇ ਅੱਗੇ ਸ਼ੇਅਰ ਵੀ ਕਰਿਆ ਕਰੋ। ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਵੀਡੀਓ ਪਾ ਸਕਦੀਆਂ ਆਪਣੀ, ਤਾਂ ਗਰੁੱਪਾਂ ਦੇ ਵਿੱਚ ਵੀ ਪਾ ਲਿਆ ਕਰੋ, ਸਟੇਟਸ ਵੀ ਲਾ ਕੇ, ਤਾਂ ਕਿ ਅੱਗੇ ਆਪਣਾ ਚੈਨਲ ਵੀ ਵਧੇ ਤੇ ਹੋਰਾਂ ਭੈਣਾਂ ਦਾ ਵੀ ਲਾਹਾ ਲੈ ਸਕਣ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਉਹ ਵੀ ਭਰਾ ਬਣ ਕੇ ਸਪੋਰਟ ਕਰਿਆ ਕਰੋ। ਬਾਕੀ ਜੇ ਕਿਸੇ ਵੀ ਭੈਣ ਕੋਲੇ ਜਾਂ ਭਰਾ ਕੋਲੇ ਕੋਈ ਵਧੀਆ ਸੁਝਾਅ ਹੁੰਦਾ, ਨਾਲ ਨਾਲ ਉਹ ਵੀ ਦਿਆ ਕਰੋ, ਤਾਂ ਕਿ ਬਾਈ ਵੀ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹੋਰ ਵੀ ਵਧੀਆ ਭੈਣਾਂ ਨੂੰ ਦੱਸ ਸਕਦੇ ਹਾਂ ਵੀ ਕਿਵੇਂ ਆਪਾਂ ਇਹਦੀ ਜਾਣਕਾਰੀ ਅੱਗੇ ਦੇ ਸਕਦੇ ਹਾਂ, ਹਨਾ। ਜੇ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੁੰਦੀ ਹੈ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ, ਤਾਂ ਉਹ ਨਾਲ ਨਾਲ ਜ਼ਰੂਰ ਦੱਸਿਆ ਕਰੋ।
ਇਹਨੂੰ ਕੱਪੜਾ ਆਪਾਂ ਨਾ ਹੁਣ ਚੰਗੀ ਤਰ੍ਹਾਂ ਸੈੱਟ ਕਰਨਾ ਇਹਨੂੰ, ਇਹ ਨਹੀਂ ਹੈ ਵੀ ਫਟਾਫਟ ਪ੍ਰੈਸ ਕੋਲੇ ਲਾ ਕੇ ਆਪਾਂ ਤਾਂਹੀਓ ਰੱਖੀ ਆ ਵੀ ਮਾੜਾ ਜਿਹਾ ਵੀ ਨਾ ਫਰਕ ਨਹੀਂ ਪੈਣਾ ਚਾਹੀਦਾ ਹੁੰਦਾ। ਕਟਾਈ ਤਾਂ ਤੁਸੀਂ ਪੂਰੀ ਸ਼ੌਂਕ ਨਾਲ ਕਰਿਆ ਕਰੋ, ਬਣਾਉਣ ਵੇਲੇ ਹੋਰ ਵੀ ਦਿਲ ਲਾ ਕੇ ਬਣਾਇਆ ਕਰੋ। ਮਸ਼ੀਨ ਨੂੰ ਆਪਦੀ ਨੂੰ ਟਾਈਮ ਸਿਰ ਸੈੱਟ ਕਰਾਉਂਦੇ ਰਿਹਾ ਕਰੋ। ਜੇ ਬਾਕੀ ਬਾਹਲੀ ਮਸ਼ੀਨ ਖਰਾਬ ਆ ਤਾਂ ਕੋਸ਼ਿਸ਼ ਕਰਿਆ ਕਰੋ ਉਹਨੂੰ ਬਦਲਣ ਦੀ। ਜਦੋਂ ਆਪਣੀ ਮਸ਼ੀਨ ਸਹੀ ਨਹੀਂ ਹੁੰਦੀ ਫਿਰ ਮੂਡ ਆਫ ਹੋ ਜਾਂਦਾ ਹਨਾ, ਬਣਾਉਣ ਨੂੰ ਜੀਅ ਨਹੀਂ ਕਰਦਾ ਕੱਪੜਾ। ਤਾਂ ਬਾਹਲੇ ਵਾਰੀ ਰਿਪੇਅਰ ਕਰਾਉਣ ਦੀ ਥਾਂ 'ਤੇ ਉਹਨੂੰ ਕੱਢ ਕੇ ਵਧੀਆ ਮਸ਼ੀਨ ਲੈ ਲਿਆ ਕਰੋ ਇੱਕ ਵਾਰੀ। ਇੱਕ ਵਾਰੀ ਵਧੀਆ ਮਸ਼ੀਨ ਮੇਰੇ ਹਿਸਾਬ ਨਾਲ ਲੈਤੀ ਹੋਵੇ ਤਾਂ ਵਾਰੀ ਵਾਰੀ ਆਪਾਂ ਨੂੰ ਲੋੜ ਨਹੀਂ ਰਿਪੇਅਰ ਕਰਨ ਦੀ ਹਨਾ। ਇਹ ਆ ਲਓ, ਆਪਾਂ ਇਹਦੇ ਉੱਪਰ ਚੰਗੀ ਤਰ੍ਹਾਂ ਪ੍ਰੈਸ ਮਾਰਤੀ। ਬਾਕੀ ਜੇ ਕਿਸੇ ਭੈਣ ਨੇ ਮਸ਼ੀਨ ਬਾਰੇ ਜਾਂ ਕੈਂਚੀ ਬਾਰੇ ਕੋਈ ਗੱਲਬਾਤ ਕਰਨੀ ਹੁੰਦੀ ਆ ਤਾਂ ਖੁੱਲ੍ਹ ਕੇ ਗੱਲ ਕਰ ਲਿਆ ਕਰੋ, ਤੁਹਾਡੇ ਆਪਣੇ ਭਰਾ ਦਾ ਚੈਨਲ ਆ, ਕੋਈ ਗੱਲ ਨਹੀਂ ਹਨਾ। ਬਾਕੀ ਤੁਹਾਡੇ ਕੋਲੇ ਦੂਸਰੇ ਚੈਨਲ ਦਾ ਜਿਹੜੀਆਂ ਭੈਣਾਂ ਕੋਲੇ ਲਿੰਕ ਹੈ ਨਹੀਂ, ਉਹ ਵੀ ਮੇਰੇ WhatsApp ਤੇ ਨੰਬਰ 'ਤੇ ਜਾ ਕੇ ਤੁਸੀਂ ਮੰਗਵਾ ਲਿਆ ਕਰੋ ਵੀ ਬਾਈ ਸਾਨੂੰ ਦੂਸਰੇ ਚੈਨਲ ਦਾ ਵੀ ਲਿੰਕ ਦਿਓ ਹਨਾ। ਤੇ ਗਰੁੱਪ ਦੇ ਵਿੱਚ ਨੰਬਰ ਤਾਂ ਤੁਸੀਂ ਵੈਸੇ ਐਡ ਕਰਵਾ ਹੀ ਲਿਆ ਕਰੋ ਭੈਣੋ, ਤਾਂ ਕਿ ਤੁਹਾਡੇ ਕੋਲੇ ਨਾਲ ਦੀ ਨਾਲ ਨਾ ਨੋਟੀਫਿਕੇਸ਼ਨ ਆ ਜਾਂਦੀ WhatsApp ਦੇ ਉੱਪਰ ਹਨਾ। ਤਕਰੀਬਨ ਕੀ ਆਖਣਾ, ਕਿਸੇ ਘਰੇ ਨਾ ਹੋਣ ਬੱਚੇ ਗੇਮਾਂ ਖੇਡਦੇ, ਨਹੀਂ ਤਾਂ ਸਾਰੇ ਘਰਾਂ ਦੇ ਵਿੱਚ ਇੱਕ ਬੱਚਿਆਂ ਦਾ ਆਹੀ ਹਾਲ ਆ, ਗੇਮਾਂ ਖੇਡਦੇ ਆ, ਫਿਰ ਚੈਨਲ ਪਿੱਛੇ ਚਲਾ ਜਾਂਦਾ, ਉਹ ਨਵੇਂ ਨਵੇਂ ਚੈਨਲ ਸਬਸਕ੍ਰਾਈਬ ਕਰੀ ਜਾਂਦੇ ਆ, ਤਾਂ ਜਿਹੜੀ ਆਪਣੇ ਕੰਮ ਦੀ ਚੀਜ਼ ਹੁੰਦੀ ਆ ਉਹ ਫਿਰ ਅੱਗੇ ਪਿੱਛੇ ਚਲੀ ਜਾਂਦੀ ਆ। ਇਹ ਆਲੂ ਆਪਾਂ ਇੱਥੋਂ ਚੰਗੀ ਤਰ੍ਹਾਂ ਵਿਛਾਵਾਂਗੇ ਸੈੱਟ ਕਰਕੇ, ਅੱਧਾ ਇੰਚ ਘੱਟੋ ਘੱਟ ਆਪਾਂ ਇੱਥੋਂ ਕੱਪੜਾ ਛੱਡ ਕੇ ਚੱਲਾਂਗੇ ਤਾਂ ਕਿ ਆਪਾਂ ਨੂੰ ਆਹ ਪੱਲਾ ਚੱਕਣਾ ਸੌਖਾ ਹੋ ਜਾਏ। ਕੱਪੜਾ ਥੋੜ੍ਹਾ ਤਿਲਕਣਾ ਗਾ, ਲਾਈਨਿੰਗ ਦੀ ਵੀਡੀਓ ਮੈਂ ਇਹਦੀ ਲਾਜ਼ਮੀ ਪਾਊਂਗਾ ਤਾਂ ਕਿ ਭੈਣਾਂ ਨੂੰ ਸੌਖਾ ਹੋ ਜੇ ਹਨਾ। ਕੋਸ਼ਿਸ਼ ਮੇਰੀ ਪੂਰੀ ਹੋਊਗੀ ਇਹਦੀ ਸਿਲਾਈ ਦੀ ਵੀਡੀਓ ਪਾਉਣ ਦੀ। ਬਾਕੀ ਤੁਸੀਂ ਥੋੜ੍ਹੀ ਸਪੋਰਟ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਮੈਨੂੰ ਦੱਸ ਦਿਓ ਹਨਾ ਵੀ ਸਿੱਖਣਾ ਜੇ ਭੈਣ ਨੇ ਕਿਸੇ ਨੇ ਪਲਾਜੋ ਉਹਨੂੰ ਨਹੀਂ ਆਉਂਦਾ ਬੈਲਟ ਵਾਲਾ ਜਾਂ ਆਉਂਦਾ, ਮਾੜੀ ਮੋਟੀ ਦਿੱਕਤ ਆਉਂਦੀ ਹੈ ਕਈ ਵਾਰੀ। ਕੀ ਹੁੰਦਾ ਵੀ ਆਪਾਂ ਜਿਵੇਂ ਕਹਿੰਦੇ ਦੀਵੇ ਥੱਲੇ ਹਨੇਰਾ ਹੁੰਦਾ, ਥੋੜ੍ਹੀ ਜਿਹੀ ਆਪਣੇ ਬਣਾਉਣ ਦੇ ਵਿੱਚ ਭੁੱਲ ਚੁੱਕ ਹੁੰਦੀ ਹੈ, ਉਹ ਫਿਰ ਨਿਕਲ ਜਾਂਦੀ ਹੈ ਦੱਸੇ ਤੋਂ ਹਨਾ। ਕੋਈ ਵੀ ਚੀਜ਼ ਆਪਾਂ ਦੱਸੇ ਪੁੱਛੇ ਤੋਂ ਬਿਨਾਂ ਨਹੀਂ ਪਤਾ ਲੱਗਦਾ, ਤਾਂ ਫਿਰ ਤੁਹਾਡੀ ਜਿਹੜੀ ਉਹ ਭੁੱਲ ਚੁੱਕ ਨਿਕਲ ਜੂਗੀ। ਤਾਂ ਤੁਸੀਂ ਵੀ ਵੱਧ ਸਪੋਰਟ ਕਰਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨ ਦੀ, ਨਾਲ ਨਾਲ ਵੀਡੀਓ ਸ਼ੇਅਰ ਕਰਨ ਦੀ। ਤੇ ਆਹ ਲਓ, ਹੁਣ ਜਿਹੜੀ ਧਿਆਨ ਦੇ ਨਾਲ ਚੀਜ਼ ਦੇਖਣ ਵਾਲੀ ਆ, ਆਪਾਂ ਇੱਥੋਂ ਪੰਜ ਇੰਚ ਛੱਡਣਾ। ਚਲੋ ਉਹਦੇ ਤਾਂ ਵੀਡੀਓ ਦੀ ਆਵਾਜ਼ ਕੱਟੀ ਗਈ ਸੀ, ਅੱਜ ਰੱਬ ਸੁੱਖ ਰੱਖੇ ਵੀ ਆਵਾਜ਼ ਕੱਟੀ ਨਾ ਜਾਵੇ ਹਨਾ। ਮੈਂ ਡੀਕ ਡੀਕ ਕੇ ਪਲਾਜੋ ਤਾਈਓ ਨਹੀਂ ਕੱਟਿਆ, ਮੈਨੂੰ ਭੈਣਾਂ ਦੇ ਨਾਲ ਦੀਆਂ ਕਮੈਂਟ ਆਉਣ ਲੱਗ ਗਏ, ਬਾਈ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦੀ ਆਵਾਜ਼ ਆਈ ਨਹੀਂ। ਮੈਂ ਦਰਬਾਰ ਸਾਹਿਬ ਚਲਾ ਗਿਆ, ਉਸ ਤੋਂ ਬਾਅਦ ਤਾਈਓ ਇੱਕ ਦਿਨ ਮਿਸ ਹੋ ਗਿਆ। ਤਾਂ ਅੱਜ ਕੱਲ੍ਹ ਅਸੀਂ ਵਾਪਸ ਆ ਗਏ ਸ਼ਾਮ ਨੂੰ, ਤਾਂ ਅੱਜ ਹੀ ਆਪਾਂ ਇਹਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ ਨਾਲ ਦੀ ਨਾਲ ਹਨਾ। ਆਹ ਲਓ, ਸਾਢੇ ਤਿੰਨ ਇੰਚ ਛੱਡਣਾ ਇੱਥੋਂ। ਦੁਬਾਰੇ ਤੁਹਾਡੀ ਜਾਣਕਾਰੀ ਵਾਸਤੇ ਫਿਰ ਦੱਸਦੇ ਹਾਂ, ਇੱਧਰਲੇ ਪਾਸਿਓਂ ਸਾਢੇ ਤਿੰਨ, ਇੱਧਰਲੇ ਪਾਸਿਓਂ ਪੰਜ ਇੰਚ। ਜੇ ਕੋਈ ਮੂਲੋਂ ਹੀ ਵੱਧ ਭਾਰੀ ਆ ਭੈਣ ਤਾਂ ਤੁਸੀਂ ਉਹਨਾਂ ਦੇ ਛੇ ਇੰਚ ਚੱਕ ਸਕਦੇ ਹੋ। ਜੇ ਆਹ ਚੀਜ਼ ਨਾ ਜ਼ਿਆਦਾ ਭਾਰੀ ਹੈ ਬੈਕ ਤੋਂ ਤਾਂ ਫਿਰ ਤੁਸੀਂ ਉਹਨਾਂ ਦੇ ਛੇ ਇੰਚ ਚੱਕ ਸਕਦੇ ਹੋ। ਤਾਂ ਮੈਂ ਤੁਹਾਨੂੰ ਨਾਲ ਨਾਲ ਜੈਂਟਸ ਪਜਾਮਿਆਂ ਨੂੰ ਦੱਸੂਗਾ ਵੀ ਕਿਵੇਂ ਪਤਾ ਕਰਨਾ ਵੀ ਝੋਲੀ ਕਿੰਨੀ ਰਹੂਗੀ। ਪਹਿਲਾਂ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਾਵਾਂਗੇ, ਬਿਲਕੁਲ ਸਿੱਧਾ। ਆਹ ਲਓ, ਹੁਣ ਮੈਂ ਤੁਹਾਨੂੰ ਦੱਸਦਾ ਵੀ ਲੱਕ, ਜਿਹਨੂੰ ਕਮਰ ਕਹਿੰਦੇ ਤੁਸੀਂ, ਆਹ ਧੁੰਨੀ ਆ ਮੇਰੀ ਇੱਥੇ, ਇੱਥੇ ਮੇਰਾ ਲੱਕ ਆ ਜਿੱਥੇ ਪਜਾਮਾ ਖੜਦਾ ਆਪਣਾ, ਹਨਾ। ਜਿੱਥੇ ਵੀ ਤੁਹਾਡਾ ਪਜਾਮਾ ਖੜਦਾ, ਜੇ ਕਿਸੇ ਕੋਈ ਭੈਣ ਧੁੰਨੀ ਤੇ ਬੰਨ੍ਹਦੀ ਆ, ਤੁਸੀਂ ਧੁੰਨੀ ਤੋਂ ਮੇਰੇ ਨਾਲ ਨਾਪ। ਕਈ ਭੈਣਾਂ ਕੀ ਹੁੰਦੀਆਂ ਢਿੱਡ ਤੇ ਬੰਨ੍ਹਦੀਆਂ, ਤੁਸੀਂ ਢਿੱਡ ਤੋਂ ਹੀ ਨਾਪ ਲੈਣਾ, ਫਿਰ ਲੱਕ ਦਾ ਨਾਪ ਲੈਣਾ। ਹੁਣ ਇਸ ਭੈਣ ਦਾ ਜਿਹੜਾ ਲੱਕ ਆ ਉਹ ਚੌਂਤੀ ਇੰਚ ਆ। ਚੌਂਤੀ ਦਾ ਚੌਥਾ ਕਿੰਨਾ ਕਿੰਨਾ ਹੋ ਗਿਆ ਹਿੱਸਾ? ਸਾਢੇ ਅੱਠ। ਸਾਢੇ ਅੱਠ ਤੇ ਚਾਰ ਸਾਢੇ ਬਾਰਾਂ। ਜਿਵੇਂ ਪੈਂਟਾਂ ਦੇ ਹੁੰਦਾ ਬੰਦਿਆਂ ਦੀਆਂ ਦੇ ਬੈਕ ਤੇ ਕੱਪੜੇ ਸਾਡੇ, ਉਵੇਂ ਬੀਬੀਆਂ ਦੇ ਭੈਣਾਂ ਦੇ ਚਾਰ ਇੰਚ ਕੱਪੜਾ ਆਪਾਂ ਛੱਡ ਲੈਣਾ। ਜਿਹੜੀ ਆਹ ਢਿੱਲ ਹੁੰਦੀ ਆ ਹਨਾ, ਇਹ ਪਿੱਛੇ ਦਬਾਅ ਬਣ ਜਾਂਦਾ ਉਹਦਾ, ਉਹਦਾ ਵਿੱਚੋਂ ਬਸ ਮਾੜਾ ਮਾੜਾ ਦਬਾ ਕੇ ਬਿਲਕੁਲ ਸਹੀ ਆ ਜਾਊਗਾ। ਤਾਂ ਹੁਣ ਆਪਾਂ ਜਿਹੜਾ ਪੱਟ ਆ ਉਹ ਦੇਖਣਾ ਕਿੰਨਾ ਗਾ। ਪੱਟ ਹੈਗਾ ਚੌਦਾਂ ਇੰਚ, ਆਪਣਾ ਕਿੰਨਾ ਇਹ ਸਾਢੇ ਤੇਰਾਂ ਤੋਂ ਮਾੜਾ ਵੱਧ। ਆਪਾਂ ਬੈਕ ਤੋਂ ਤਿੰਨ ਇੰਚ ਪਾਵਾਂਗੇ। ਜੇ ਕੋਈ ਬੀਬੀ ਭੈਣ ਜ਼ਿਆਦਾ ਭਾਰੀ ਆ ਤਾਂ ਤੁਸੀਂ ਸਾਢੇ ਤਿੰਨ ਚਾਰ ਇੰਚ ਤੱਕ ਵੀ ਪਾ ਸਕਦੇ ਹੋ, ਤਾਂ ਕਿ ਬੈਕ ਝੋਲੀ ਜ਼ਿਆਦਾ ਵੱਧ ਜੇ। ਤਾਂ ਜਿਹੜਾ ਤੁਹਾਡਾ ਪਲਾਜੋ ਆ ਉਹ ਚੱਕਿਆ ਨਹੀਂ ਜਾਊਗਾ ਅੰਦਰ ਨੂੰ, ਇੱਕ ਤਾਂ ਇੱਕ ਬੈਠਣ ਉੱਠਣ ਦੇ ਵਿੱਚ ਦਿੱਕਤ ਨਹੀਂ ਆਊਗੀ। ਕਾਫੀ ਭੈਣਾਂ ਕਹਿੰਦੀਆਂ ਬਈ ਝੋਲੀ ਪਾਟ ਜਾਂਦੀ ਰਹਿੰਦੀ ਨਹੀਂ ਗੀ, ਹਨਾ, ਉੱਧੜ ਜਾਂਦੀ ਵਾਰੀ ਵਾਰੀ, ਜਾਂ ਪਲਾਜੋ ਜਦੋਂ ਬੈਠਦੇ ਆਪਾਂ ਬੈਕ ਤੋਂ ਲਹਿ ਜਾਂਦਾ ਗਾ। ਇਹ ਚੀਜ਼ ਦਾ ਨਾਲ ਨਾਲ ਧਿਆਨ ਰੱਖਣਾ ਵੀ ਜੇ ਭੈਣ ਜ਼ਿਆਦਾ ਭਾਰੀ ਹੈ ਕੋਈ, ਉਹਨਾਂ ਦੇ ਫਿਰ ਤੁਸੀਂ ਬੈਕ ਵਾਲੀ ਆਹ ਚੀਜ਼ ਵੱਧ ਕਰ ਸਕਦੇ ਹੋ। ਤੇ ਜਿਹੜਾ ਆਹ ਨਿਸ਼ਾਨ ਲਾਉਣਾ ਥੱਲੇ ਨੂੰ ਡਾਊਨ ਕਰਕੇ ਲਾਉਣਾ, ਇਹ ਐਂ, ਠੀਕ ਆ। ਇੱਥੋਂ ਵੀ ਨਿਸ਼ਾਨ ਆਪਾਂ ਨੇ ਆਹ ਦੇਖ ਲਓ ਫੱਟੀ ਮੇਰੀ ਕਿਵੇਂ ਆ, ਆਹ ਪਾਸਾ ਉੱਤੇ ਰੱਖਣਾ ਤੁਸੀਂ, ਇਹ ਇੱਥੋਂ ਇਸ ਤਰ੍ਹਾਂ, ਇੱਥੋਂ ਜਿਵੇਂ ਆਪਾਂ ਬੰਦਿਆਂ ਦੀਆਂ ਪੈਂਟਾਂ ਕੱਟਦੇ ਹੁੰਦੇ ਆ ਉਵੇਂ ਕੱਟਣੀ ਇਸ ਤਰ੍ਹਾਂ। ਹੌਲੀ ਹੌਲੀ ਇਹਨੂੰ ਟੇਢ ਪਾਉਣੀ ਹੈ, ਬਿਲਕੁਲ ਸਿੱਧਾ ਨਿਸ਼ਾਨ ਨਹੀਂ ਲਾਉਣਾ, ਯਾਨੀ ਕਿ ਕਿਸੇ ਭੈਣ ਨੇ ਐਵੇਂ ਨਿਸ਼ਾਨ ਨਹੀਂ ਲਾਉਣਾ, ਬਿਲਕੁਲ ਸਿੱਧਾ ਇੱਥੋਂ ਟੇਢ ਪਾਉਣੀ ਇਹਨੂੰ ਐ, ਠੀਕ ਆ। ਹੁਣ ਆਪਾਂ ਆਹ ਨਿਸ਼ਾਨ ਚੱਕਾਂਗੇ, ਘੱਟ ਤੋਂ ਘੱਟ ਗਲਾਈ ਦੇਣੀ ਇਹਨੂੰ ਇਸ ਤਰ੍ਹਾਂ, ਇਹ ਆਹ, ਠੀਕ ਆ। ਘੱਟੋ ਘੱਟ ਵੀ ਤੁਸੀਂ ਇਹਨੂੰ ਪੂਰਾ ਤਾਹਾਂ ਕੱਢ ਦਿਆ ਕਰੋ ਤਾਂ ਕਿ ਜਿਹੜੀ ਆਹ ਡੂੰਘਾਈ ਆ ਘੱਟ ਤੋਂ ਘੱਟ ਪੈ ਸਕੇ ਇਸ ਤਰ੍ਹਾਂ। ਫੱਟੀ ਨੂੰ ਥੋੜ੍ਹਾ ਥੋੜ੍ਹਾ ਨੀਚੇ ਤੋਰਾਂਗੇ, ਉਵੇਂ ਹੌਲੀ ਹੌਲੀ ਆਪਾਂ ਸ਼ੇਪ ਦੇਵਾਂਗੇ। ਜਿਵੇਂ ਤਾਹਾਂ ਤੋਂ ਆਪਣੀ ਲੱਤ ਮੋਟੀ ਆਉਂਦੀ ਹੈ ਫਿਰ ਹੌਲੀ ਹੌਲੀ ਪਤਲੀ ਹੋ ਜਾਂਦੀ ਨਾ, ਉਸੇ ਤਰ੍ਹਾਂ ਹੀ ਇਹਦੀ ਸ਼ੇਪ ਦੇਣੀ ਹੁੰਦੀ ਆਪਾਂ ਨੇ ਇਹ ਇਸ ਤਰ੍ਹਾਂ। ਇੱਥੋਂ ਆ ਕੇ ਤੁਸੀਂ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਨੂੰ ਬਾਹਰ ਨੂੰ ਕੱਢ ਦਿਆ ਕਰੋ ਨਿਸ਼ਾਨ ਨੂੰ, ਇੱਧਰੋਂ ਤੁਹਾਡੇ ਕੰਨੀ ਨੂੰ, ਇੱਧਰੋਂ ਮੇਰੇ ਕੰਨੀ ਨੂੰ, ਇੱਕ ਸੂਤ, ਤਾਂ ਕਿ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਤਰਪਾਈ ਕਰਨ ਦੇ ਵਿੱਚ ਇੱਥੇ ਵਾਲ ਵਗੈਰਾ ਨਾ ਪੈਣ। ਤਾਂ ਹੁਣ ਜਿਹੜੀ ਗਲਾਈ ਪਾਉਣੀ ਆਪਾਂ ਹੱਥ ਨਾਲ ਹੀ ਪਾਵਾਂਗੇ, ਇਹ ਆਹ ਵਾਲੀ, ਇਹ ਡੂੰਘੀ ਨਹੀਂ ਪਾਉਣੀ, ਤੁਸੀਂ ਧਿਆਨ ਰੱਖਣਾ। ਜੇ ਡੂੰਘੀ ਤੁਹਾਡੇ ਤੋਂ ਪੈ ਵੀ ਜਾਂਦੀ ਆ ਤਾਂ ਕੈਂਚੀ ਨੂੰ ਬਾਹਰ ਨੂੰ ਰੱਖ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਹੁਣ ਮੈਂ ਤੁਹਾਨੂੰ ਮਿਣ ਕੇ ਵੀ ਦਿਖਾਉਣਾ ਵੀ ਬੈਕ ਝੋਲੀ ਕਿੰਨੀ ਰਹੂਗੀ ਇਸ ਭੈਣ ਦੀ। ਫਰੰਟ ਝੋਲੀ ਮੈਂ ਤੁਹਾਨੂੰ ਦੱਸਤਾ ਵੀ ਬਾਰਾਂ ਰਹੂਗੀ, ਬੈਕ ਝੋਲੀ ਤੁਹਾਨੂੰ ਹੁਣੀ ਪਤਾ ਲੱਗ ਜੂ ਕਿੰਨੀ ਹੈ। ਇਹ ਆਹ ਆਪਾਂ ਇੱਥੋਂ ਮਿਣ ਲੈਂਦੇ ਹਾਂ ਬਿਲਕੁਲ ਸਹੀ ਕਿੰਨੀ ਆ, ਪੌਣੇ ਅਠਾਰਾਂ ਤਾਂ ਸਾਢੇ ਪੰਦਰਾਂ ਪੌਣੇ ਸੋਲਾਂ ਇਸ ਭੈਣ ਦੀ ਝੋਲੀ ਜਿਹੜੀ ਬਿਲਕੁਲ ਤਿਆਰ ਹੈ ਜੂ ਤੇ ਬਿਲਕੁਲ ਓਕੇ ਦੀ ਰਿਪੋਰਟ ਆਊਗੀ, ਬਿਲਕੁਲ ਕੋਈ ਦਿੱਕਤ ਨਹੀਂ ਆਊਗੀ। ਪਲਾਜੋ ਤੁਹਾਡਾ ਜਿਹੜਾ ਹੈ ਪੂਰਾ ਸੈੱਟ ਆਊਗਾ, ਇਹ ਉਸ ਪਲਾਜੋ ਨਾਲੋਂ ਵੀ ਵਧੀਆ ਫਿਟਿੰਗ ਬਣਦੀ ਇਸ ਦੀ। ਜੇ ਕੋਈ ਭੈਣ ਸਿੱਖ ਸਕਦੀ ਆ ਤਾਂ ਬਹੁਤ ਵਧੀਆ ਹੋ ਜਾਊਗਾ। ਕੋਸ਼ਿਸ਼ ਕਰਿਓ ਸਿੱਖਣ ਦੀ, ਦੂਸਰੇ ਪਲਾਜੋ ਨਾਲੋਂ ਇਸ ਪਲਾਜੋ ਦੀ ਦਿਨ ਰਾਤ ਦਾ ਫਰਕ ਪੈਂਦਾ ਫਿਟਿੰਗ ਦੀ ਦਾ।
ਜਿਹੜੀਆਂ ਭੈਣਾਂ ਸਿਲਾਈ ਕਰਦੀਆਂ, ਨਾਲੇ ਸਿਲਾਈ ਵੀ ਇਹਨਾਂ ਦੀ ਜ਼ਿਆਦਾ ਹੁੰਦੀ ਆ। ਚਲੋ ਜੇ ਕੋਈ ਆਪਦੇ ਆਪਦੇ ਭੈਣ ਸਿੱਖਣਾ ਚਾਹੁੰਦੀ ਹੈ ਤਾਂ ਉਹਨਾਂ ਵਾਸਤੇ ਵੀ ਵਧੀਆ ਗੱਲ ਆ, ਹਨਾ। ਲਓ ਜੀ, ਹੁਣ ਆਪਾਂ ਕਟਾਈ ਸ਼ੁਰੂ ਕਰਨ ਲੱਗੇ ਆ। ਫਿਰ ਵੀ ਜੇ ਕਿਸੇ ਭੈਣ ਨੇ ਨਾ ਸਮਝ ਆਈ ਤਾਂ ਤੁਸੀਂ ਮੇਰੇ ਨਾਲ ਦੁਬਾਰੇ ਸੰਪਰਕ ਕਰ ਲਿਓ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਠੀਕ ਆ। WhatsApp ਤੇ ਮੈਸੇਜ ਜਿੰਨੇ ਮਰਜ਼ੀ ਬੋਲ ਕੇ ਭੇਜ ਦਿਆ ਕਰੋ ਦਿਨੇ, ਉਹਦੀ ਮੈਨੂੰ ਕੋਈ ਦਿੱਕਤ ਆਉਂਦੀ ਹੈ ਨਾ। ਫਿਰ ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਤੁਹਾਨੂੰ ਉਹਨਾਂ ਦਾ ਜਵਾਬ ਦਿੰਦਾ ਰਹਿਣਾ, ਹਨਾ, ਵਿੱਚ ਦੀ ਕੰਮ ਚੋਂ ਕੰਮ ਟਾਈਮ ਕੱਢ ਕੇ। ਜਦੋਂ ਮੰਨ ਕੇ ਚਲੋ ਰੋਟੀ ਖਾਣ ਦਾ ਟਾਈਮ ਹੋਇਆ ਜਾਂ ਚਾਹ ਪੀਣ ਦਾ, ਫਿਰ ਮੈਂ ਇੱਕ ਦੋ ਮਿੰਟ ਫੋਨ ਖੋਲ੍ਹਦਾ ਜਦੋਂ, ਫਿਰ ਉਹਨਾਂ ਜਵਾਬ ਦੇ ਦਿੰਦਾ। ਤੇ ਬਾਕੀ ਕਿਸੇ ਵੀ ਭੈਣ ਨੇ ਗੁੱਸਾ ਨਹੀਂ ਕਰਨਾ ਜੇ ਕਿਸੇ ਭੈਣ ਦਾ ਨਹੀਂ ਜਵਾਬ ਦਿੱਤਾ। ਕਈ ਵਾਰ ਦੋ ਦਿਨਾਂ ਬਾਅਦ ਮੈਂ ਕਿਸੇ ਚੀਜ਼ ਦਾ ਜਵਾਬ ਦਿੰਦਾ, ਹਨਾ, ਨਹੀਂ ਪਤਾ ਲੱਗਦਾ, ਜਾਂ ਕਈ ਵਾਰੀ ਕੰਮ ਜ਼ਿਆਦਾ ਹੁੰਦਾ ਦੁਕਾਨ ਤੇ। ਨਹੀਂ ਆ ਲਓ, ਆਪਾਂ ਇੱਥੇ ਰੋਕ ਕੇ ਕੈਂਚੀ ਨੂੰ ਬਾਹਰ ਨੂੰ ਮੈਂ ਕੱਢਤਾ। ਹੁਣ ਇੱਧਰ ਨੂੰ ਆਪਾਂ ਨੇੜੇ ਮਾਰਿਓ ਕੈਮਰਾ ਮਾੜਾ, ਹਾਂ ਇਸ ਤਰ੍ਹਾਂ ਇੱਥੋਂ ਆਪਾਂ ਲੱਗਾਂਗੇ ਇਹਨੂੰ ਹਲਕਾ ਹਲਕਾ ਸ਼ੇਪ ਦੇ। ਜਿਵੇਂ ਜਿਵੇਂ ਆਪਾਂ ਇੱਥੇ ਨੀਚੇ ਨੂੰ ਜਾਵਾਂਗੇ ਨਾ, ਉਵੇਂ ਉਵੇਂ ਆਹ ਖੁੰਝ ਮਾਰ ਦੇਣੀ ਆ, ਖੁੰਝ ਟੇਢੀ ਜਿਹੀ ਨਾ ਨਿਕਲੇ। ਤਾਂ ਕਿ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ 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 ਕਰਨਾ ਭੈਣ ਬਣ ਕੇ। ਤੇ ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਨਾਲ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ। ਮਹਾਰਾਜ ਸੁੱਖ ਰੱਖੇ ਵੀ ਆਵਾਜ਼ ਅੱਜ ਕੱਟੀ ਨਾ ਜਾਵੇ, ਹਨਾ। ਆਪਾਂ ਦੂਸਰੀ ਵਾਰੀ ਵੀਡੀਓ ਅਪਲੋਡ ਕੀਤੀ ਆ, ਵੈਸੇ ਮੈਂ ਚੈੱਕ ਕੀਤੀ ਦੋ ਤਿੰਨ ਵਾਰ ਪਹਿਲੋਂ ਵੀਡੀਓ ਬਣਾਉਣ ਤੋਂ ਪਹਿਲਾਂ ਆਵਾਜ਼ ਆ ਰਹੀ ਸੀ, ਫਿਰ ਵੀ ਕੋਈ ਦਿੱਕਤ ਹੋ ਜਾਂਦੀ ਆ, ਹਨਾ, ਤਾਂ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਆਵਾਜ਼ ਆ ਜਾਏ। ਆ ਲਓ, ਜਦੋਂ ਮਿਣ ਆਹ ਸਾਰਾ ਤੁਹਾਡਾ ਬੈਲਟ ਲਾ ਕੇ ਪਲਾਜੋ ਬਣ ਗਿਆ, ਫਿਰ ਤੁਸੀਂ ਕੱਚਾ ਨਹੀਂ ਕੱਤਣਾ। ਕੱਚੀ ਪਾਉਣ ਤੋਂ ਪਹਿਲਾਂ ਪਰ ਇਸ ਦੇ ਨਾਲ ਸੈਂਤੀ ਇੰਚ ਪੂਰਾ ਰੱਖ ਕੇ ਫਿਰ ਕੱਚੀ ਪਾਉਣੀ ਹੈ। ਤਾਂ ਇਹਦੀ ਲਾਈਨਿੰਗ ਦੀ ਵੀਡੀਓ ਮੈਂ ਅਪਲੋਡ ਕਰ ਦੂੰ ਜਲਦੀ। ਤਾਂ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ। ਜਿਹੜੀਆਂ ਭੈਣਾਂ ਲੇਡੀਜ਼ ਪਲਾਜੋ ਬੈਲਟ ਵਾਲਾ ਸਿੱਖਣਾ ਚਾਹੁੰਦੀਆਂ ਉਹ ਵੀ ਕਮੈਂਟ ਕਰਿਓ, ਠੀਕ ਆ। ਬਾਕੀ ਜੇ ਕੋਈ ਚੀਜ਼ ਨਾ ਸਮਝ ਆਈ ਉਹ ਫੋਨ ਤੇ ਗੱਲਬਾਤ ਕਰ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ।